ਸਵਾਲਾਂ 'ਚ ਆਈ ਹੁਸ਼ਿਆਰਪੁਰ ਦੀ ਸਰਕਾਰੀ ਗਊਸ਼ਾਲਾ। ਗਊਸ਼ਾਲਾ ਦੇ ਨੇ ਬੇਹੱਦ ਮਾੜੇ ਹਾਲਾਤ, ਜਿਉਂਦੀਆਂ ਗਊਆਂ ਦੀਆਂ ਅੱਖਾਂ ਖਾ ਰਹੇ ਨੇ ਕਾਂ। ਤਸਵੀਰਾਂ ਸ਼ਹਿਰ ਦੇ ਭੰਗੀ ਪੁਲ ਨਜ਼ਦੀਕ ਬਣੀ ਸਰਕਾਰੀ ਗਊਸ਼ਾਲਾ ਦੀਆਂ ਨੇ, ਜਿੱਥੇ ਕਿ ਨਾ ਤਾਂ ਸਫਾਈ ਨਾਮ ਦੀ ਕੋਈ ਚੀਜ਼ ਹੈ ਤੇ ਨਾ ਹੀ ਕੋਈ ਹੋਰ ਠੋਸ ਪ੍ਰਬੰਧ, ਜਿਸ ਨੂੰ ਲੈ ਕੇ ਹੁਸ਼ਿਆਰਪੁਰ ਦੇ ਇੱਕ ਨੌਜਵਾਨ ਨੇ ਇਸ ਦੀ ਸ਼ਿਕਾਇਤ ਉੱਚ ਅਧਿਕਾਰੀਆਂ ਨੂੰ ਕੀਤੀ ਹੈ। ਅੱਜ ਜਦੋਂ ਗਊਸ਼ਾਲਾ 'ਚ ਹੁਸ਼ਿਆਰਪੁਰ ਤੋਂ ਗਊ ਰੱਖਿਅਕ ਅਤੇ ਮੀਡੀਆ ਪਹੁੰਚਿਆ ਤਾਂ ਉੱਥੋਂ ਦੇ ਮੌਜੂਦਾ ਹਾਲਾਤ ਵੇਖ ਕੇ ਹੈਰਾਨ ਰਹਿ ਗਿਆ ਕਿ ਗਊਸ਼ਾਲਾ 'ਚ ਸਫਾਈ ਨਾਮ ਦੀ ਕੋਈ ਵੀ ਚੀਜ਼ ਨਹੀਂ ਸੀ, ਜਿਸ ਨੂੰ ਲੈ ਕੇ ਮੌਕੇ ਤੇ ਮੌਜੂਦ ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਅਤਾਂ 'ਚ ਕਾਫੀ ਜ਼ਿਆਦਾ ਰੋਸ ਪੈਦਾ ਹੋ ਗਿਆ। ਮੀਡੀਆ ਨਾਲ ਗੱਲਬਾਤ ਦੌਰਾਨ ਸ਼ਿਕਾਇਤ ਕਰਦਾ ਨੌਜਵਾਨ ਸਮੇਤ ਹੋਰਨਾਂ ਸ਼ਖਸੀਅਤਾਂ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਗਊਸ਼ਾਲਾ 'ਚ ਹਾਲਾਤ ਕੁਝ ਠੀਕ ਨਹੀਂ ਨੇ, ਜਿਸ ਤੋਂ ਬਾਅਦ ਅੱਜ ਉਹ ਇਸ ਥਾਂ ਤੇ ਪਹੁੰਚੇ ਨੇ ਤੇ ਜਦੋਂ ਇੱਥੇ ਆ ਕੇ ਵੇਖਿਆ ਤਾਂ ਸੱਚਮੁੱਚ ਹੀ ਗਊਸ਼ਾਲਾ ਦੇ ਹਾਲਾਤ ਬੇਹੱਦ ਤਰਸਯੋਗ ਨੇ ਤੇ ਇੱਥੋਂ ਤੱਕ ਕਿ ਪਸ਼ੂਆਂ ਦੇ ਬੈਠਣ ਵਾਲੀ ਥਾਂ ਤੋਂ ਇਲਾਵਾ ਜੋ ਜ਼ਖਮੀ ਪਸ਼ੂਆਂ ਲਈ ਆਈਸੀਯੂ ਤਿਆਰ ਕੀਤਾ ਹੋਇਆ, ਉੱਥੇ ਵੀ ਸਫਾਈ ਨਾਮ ਦੀ ਕੋਈ ਚੀਜ਼ ਨਹੀਂ ਹੈ। ਉਹਨਾਂ ਦੱਸਿਆ ਕਿ ਇੰਨਾ ਹੀ ਨਹੀਂ, ਗਊਸ਼ਾਲਾ 'ਚ ਇੱਕ ਦੋ ਜਿਉਂਦੀਆਂ ਗਊਆਂ ਦੀਆਂ ਅੱਖਾਂ ਵੀ ਕਾਂ ਤੱਕ ਖਾ ਗਏ ਨੇ, ਜਿਨ੍ਹਾਂ ਦੇ ਹਾਲਾਤ ਵੇਖੇ ਨਹੀਂ ਜਾ ਸਕਦੇ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਦੇ ਇੱਥੋਂ ਦੇ ਹਾਲਾਤ ਨੇ, ਉਸ ਨੂੰ ਵੇਖ ਕੇ ਕਿਹਾ ਜਾ ਸਕਦਾ ਹੈ ਕਿ ਇੱਥੇ ਕਈ ਕਈ ਦਿਨਾਂ ਤੱਕ ਸਫਾਈ ਨਹੀਂ ਹੁੰਦੀ ਤੇ ਇਸ ਗਊਸ਼ਾਲਾ 'ਚ ਜ਼ਰੂਰਤ ਨਾਲੋਂ ਵੱਧ ਗਊਧਨ ਰੱਖਿਆ ਹੋਇਆ, ਜਿਸ ਕਾਰਨ ਇਹ ਹਾਲਾਤ ਪੈਦਾ ਹੋਏ ਨੇ। ਉਹਨਾਂ ਕਿਹਾ ਕਿ ਮਹੀਨੇ 'ਚ ਸਾਢੇ ਚਾਰ ਲੱਖ ਰੁਪਏ ਦੇ ਕਰੀਬ ਦਾ ਸਰਕਾਰੀ ਧਨ ਗਊਸ਼ਾਲਾ ਨੂੰ ਆਉਂਦਾ ਹੈ ਤੇ ਇਸ ਤੋਂ ਇਲਾਵਾ ਦਾਨੀ ਸੱਜਣਾ ਵੱਲੋਂ ਵੀ ਸਹਿਯੋਗ ਕੀਤਾ ਜਾਂਦਾ ਹੈ, ਪਰੰਤੂ ਬਾਵਜੂਦ ਇਸ ਦੇ ਗਊਸ਼ਾਲਾ ਦੇ ਅਜਿਹੇ ਹਾਲਾਤ ਚਿੰਤਾਜਨਕ ਨੇ। ਉਹਨਾਂ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਗਊਸ਼ਾਲਾ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਗਊਆਂ ਦਾ ਨੁਕਸਾਨ ਨਾ ਹੋਵੇ। ਦੂਜੇ ਪਾਸੇ ਗਊਸ਼ਾਲਾ ਨੂੰ ਚਲਾਉਣ ਵਾਲੇ ਪ੍ਰਬੰਧਕ ਹਰਮੇਸ਼ ਲਾਲ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਰੋਜ਼ਾਨਾ ਗਊਸ਼ਾਲਾ ਦੀ ਸਫਾਈ ਕਰਵਾਈ ਜਾਂਦੀ ਹੈ ਤੇ ਗਊਆਂ ਜ਼ਿਆਦਾ ਹੋਣ ਕਾਰਨ ਅਜਿਹੇ ਹਾਲਾਤ ਪੈਦਾ ਹੋਏ ਨੇ। ਉਹਨਾਂ ਕਿਹਾ ਕਿ ਸਾਡੇ ਵੱਲੋਂ ਗਊਆਂ ਦੀ ਸੇਵਾ 'ਚ ਕੋਈ ਵੀ ਕਸਰ ਬਾਕੀ ਨਹੀਂ ਛੱਡੀ ਜਾਂਦੀ। ਹੁਸ਼ਿਆਰਪੁਰ ਦੇ ਉਸ ਦੇ ਨਾਲ ChetanKashyap ਦੀ ਰਿਪੋਰਟ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਅਸ਼ਵਨੀ ਗੈਂਦ ਹੈ ਜੀ। ਮੈਂ District Animal Welfare Society Hoshiarpur ਦਾ ਸਦੱਸਿਆ ਵੀ ਹਾਂ ਜੀ।
ਜੀ ਇਹ
ਉਹਦੇ ਤੌਰ ਤੇ ਮੈਨੂੰ ਹੁਣੇ ਅੱਜ ਇੱਕ ਵਿਜੇ ਕੁਮਾਰ ਜੀ ਨੇ, ਇੱਕ ਦੋ ਬੰਦੇ ਹੋਰ ਸੀਗੇ, ਉਹਨਾਂ ਨੇ ਦੱਸਿਆ ਸੀਗਾ ਵੀ ਇੱਦਾਂ ਇੱਦਾਂ ਕਰਕੇ ਭਾਜੀ ਉੱਥੇ ਆ ਕੇ ਦੇਖੋ ਯਾਰ, ਹਾਲਾਤ ਬਹੁਤ ਖਰਾਬ ਹੈਗੇ ਆ। ਤਾਂ ਮੈਂ ਤਾਂ ਇਸ ਕਰਕੇ ਆਇਆ ਸੀਗਾ ਔਰ ਇੱਥੇ ਆ ਕੇ ਮੈਂ ਦੇਖਿਆ ਤੇ ਮੈਨੂੰ ਵਾਕਈ ਹਾਲਾਤ ਬਹੁਤ ਜ਼ਿਆਦਾ ਖਰਾਬ ਲੱਗੇ ਆ।
ਗਿਆਨ ਸਾਹਿਬ, ਬੜੇ ਤਰਸਯੋਗ ਹਾਲਾਤ ਆ, ਕੋਈ ਸਫਾਈ ਨਾਮ ਦੀ ਚੀਜ਼ ਨਹੀਂ। ਇਦਾਂ ਲੱਗਦਾ ਜਿੱਦਾਂ ਪਰਤਾਂ ਚੜੀਆਂ ਗੋਹੇ ਦੀਆਂ, ਕਿ ਮੈਨੂੰ ਲੱਗਦਾ ਕਈ ਕਈ ਦਿਨ ਸਫਾਈ ਨਹੀਂ ਹੁੰਦੀ ਜੀ ਇੱਥੇ।
ਇੱਦਾਂ ਹੀ ਇੱਦਾਂ ਹੀ ਇੱਦਾਂ ਹੀ ਮੈਂ ਵੀ ਦੇਖਿਆ ਜੀ, ਮੈਨੂੰ ਵੀ ਦੱਸਿਆ ਗਿਆ। ਹੁਣ ਸਫਾਈ ਕਰ ਹੁਣ ਹੋ ਰਹੀ ਆ। ਇੱਦਾਂ ਦੀ ਸਫਾਈ ਵੈਸੇ ਰੂਟੀਨ 'ਚ ਹੋਣੀ ਚਾਹੀਦੀ ਹੈ। ਔਰ ਮੈਂ ਇੱਕ ਗੱਲ ਹੋਰ ਫੀਲ ਕੀਤੀ ਹੈ ਕਿ ਇੱਥੇ ਜਿਹੜੀ ਕਪੈਸਿਟੀ ਤੋਂ ਜ਼ਿਆਦਾ ਆਪਾਂ ਪਸ਼ੂ ਰੱਖੇ ਹੋਏ ਆ, ਜਿਹੜੀਆਂ ਗਊ ਮਾਤਾ ਗਊ ਧਨ ਇੱਥੇ ਹੈਗਾ ਨਾ, ਕਪੈਸਿਟੀ ਤੋਂ ਜ਼ਿਆਦਾ ਵਾ। ਇਹ ਆਪਾਂ ਕਿਉਂ ਰੱਖਿਆ, ਮੇਰੀ ਸਮਝ ਤੋਂ ਪਰੇ ਆ, ਕਿਉਂਕਿ ਮੇਰੀ ਨੌਲੇਜ ਇਹ ਹੈਗਾ ਵੀ ਇੱਕ ਪਸ਼ੂ ਦਾ ਚਾਲੀ ਰੁਪਈਏ ਰੋਜ਼ ਦੇ ਮਿਲਦੇ ਆ, ਠੀਕ ਹੈ ਨਾ ਜੀ?
ਆਪਾਂ ਆ-
ਚਾਲੀ ਰੁਪਏ ਦੇ ਹਿਸਾਬ ਨਾਲ ਮੰਨ ਲਓ, ਜਿੱਦਾਂ ਹੁਣ ਦੱਸਦੇ ਆ ਕਿ ਸਾਢੇ ਤਿੰਨ ਸੌ ਦੇ ਕਰੀਬ ਇੱਥੇ ਇਸ ਵੇਲੇ ਪਸ਼ੂ ਧਨ ਹੈਗਾ ਤੇ ਚੌਦਾਂ ਕੁ ਹਜ਼ਾਰ ਰੁਪਈਆ ਰੋਜ਼ ਦਾ ਬਣਦਾ, ਜਿਹੜਾ ਕਿ ਆਪਾਂ ਜੇ ਐਵਰੇਜ ਲਾ ਲਈਏ ਤੇ ਮੰਥਲੀ ਸਾਢੇ ਕੁ ਚਾਰ ਲੱਖ ਰੁਪਈਆ ਮਹੀਨਾ ਇਹਨਾਂ ਨੂੰ ਆਉਂਦਾ ਹੋਊਗਾ। ਔਰ ਜਿੱਦਾਂ ਇਹ ਦੱਸਦੇ ਆ ਰਮੇਸ਼ ਭਾਜੀ ਭਈ ਡੇਢ ਕੁ ਲੱਖ ਰੁਪਈਏ ਦੀ ਆਪਾਂ ਲੇਬਰ ਲੂਬਰ ਦੇ ਦਿੰਦੇ ਆ, ਉਸ ਤੋਂ ਬਾਅਦ ਵੀ ਅਗਰ ਤਿੰਨ ਲੱਖ ਰੁਪਇਆ ਬਚਦਾ ਤੇ ਦਸ ਹਜ਼ਾਰ ਰੁਪਈਆ ਪਸ਼ੂ ਨਾਲ ਆਪਾਂ ਗੁਜ਼ਾਰਾ ਕਰ ਰਹੇ ਹਾਂ। ਫਿਰ ਲੋਕੀ ਦਾਨੀ ਸੱਜਣ ਵੀ ਬਥੇਰੇ ਹੈਗੇ ਆ, ਕਈਆਂ ਨੇ ਦਿੱਤੇ ਆ। ਸ਼ੈੱਡ should ਵੀ ਮੈਨੂੰ ਪਤਾ ਲੱਗਾ ਸੀ ਪਿੱਛੇ ਜਦੋਂ ਬਣੀ ਆ, ਲੋਕਾਂ ਨੇ ਵੀ ਪਵਾਏ ਆ, ਸੇਵਾ ਕੀਤੀ ਹੋਈ ਆ ਲੋਕਾਂ ਨੇ ਸਾਰਿਆਂ ਨੇ।
ਅੱਜ ਦੇ ਹਾਲਾਤ ਦੇਖ ਕੇ ਕੀ ਲੱਗਦਾ, ਦੁੱਖ ਨਹੀਂ ਹੋਇਆ ਤੁਹਾਨੂੰ?
ਅੱਜ ਦੇ ਹਾਲਾਤ ਦੇ ਕੇ ਮੇਰਾ ਮਨ, ਮੈਂ ਅੱਜ ਕਾਫੀ ਦਿਨਾਂ ਬਾਅਦ ਹੀ, ਮਹੀਨਿਆਂ ਬਾਅਦ ਹੀ ਆਇਆ ਜੀ। ਮੈਂ ਤਾਂ ਇੱਥੇ ਕਦੀ ਬਹੁਤ, ਹਾਂ, ਆਈ ਸੀ ਯੂ ਦਾ ਵੀ ਹਾਲਾਤ ਬਹੁਤ ਖਰਾਬ ਹੈਗੇ ਆ।
ਆਈਸੀਯੂ ਦੇ ਹਾਲਾਤ ਹੀ ਬੜੇ ਮਾੜੇ ਆ।
ਦੇਖੋ, ਮੇਰਾ ਮਨ ਬਹੁਤ ਦੁੱਖ ਹੋਇਆ ਜੀ ਅੱਜ, ਮਨ ਦੁਖੀ ਹੋਇਆ।
ਤੁਹਾਨੂੰ ਕੀ ਲੱਗਦਾ ਜਿੱਦਾਂ ਜਿੱਦਾਂ ਇਹ ਮੌਸਮ ਹੈਗਾ ਆ, ਜਿਸ ਹਿਸਾਬ ਦਾ ਮੌਸਮ ਹੈ, ਕੋਈ ਕਵਰੇਜ ਕੋਈ ਥੱਲੇ ਜਿੱਦਾਂ ਗਿੱਲਾ ਸਾਰਾ।
ਹਾਂ ਹਾਂ ਨਹੀਂ, ਮੈਂ ਤਾਂ ਦੇਖੋ ਜੀ ਸਭ ਤੋਂ ਪਹਿਲਾਂ ਇੱਕ ਗੱਲ ਨੂੰ ਹੀ ਜ਼ਿਆਦਾ ਕਹੂੰਗਾ ਵੀ ਜਿਹੜੀ ਕਪੈਸਿਟੀ ਤੋਂ ਇਲਾਵਾ ਵੱਧ ਰੱਖੇ ਆਪਾਂ ਪਸ਼ੂ, ਉਹ ਸਾਨੂੰ ਨਹੀਂ ਰੱਖਣੇ ਚਾਹੀਦੇ। ਆਪਾਂ ਕੈਟਲ ਪੌਂਡ ਫਲਾਈ ਹੈਗਾ, ਉੱਥੇ ਕਪੈਸਿਟੀ ਹੁਣ ਵੱਧ ਗਈ ਆ। ਆਪ ਮੈਂ ਇਹਨਾਂ ਅੱਗੇ ਰਿਕੁਐਸਟ ਕਰੂੰਗਾ ਮੈਨੇਜਮੈਂਟ ਅੱਗੇ, ਜਿੰਨੇ ਵੀ ਇੱਥੇ ਫਾਲਤੂ ਪਸ਼ੂ ਹੈਗੇ ਆ, ਮੈਡਮ ਨਾਲ, ਡੀਸੀ ਮੈਡਮ ਨਾਲ ਗੱਲ ਕਰਕੇ ਜਾਂ ਆਪਣੇ ਕਮਿਸ਼ਨਰ ਮੈਡਮ ਨਾਲ ਕਰਕੇ ਉਧਰ ਸ਼ਿਫਟ ਕਰਾਏ ਜਾਣ, ਤਾਂ ਕਿ ਪਸ਼ੂ ਕਮ ਸੇ ਕਮ ਵਧੀਆ ਹਾਲਾਤ 'ਚ ਰਹਿਣ। ਦੇਖੋ ਨਾ, ਆਪਾਂ ਥੋੜ੍ਹੀ ਜਗ੍ਹਾ 'ਚ ਇੱਧਰ ਵੀ ਖੁਰਲੀ, ਉੱਧਰ ਵੀ ਖੁਰਲੀ ਬਣਾ ਬਣਾ ਕੇ ਕੰਜਸਟਡ ਕਰੀ ਜਾਂਦੇ ਆ।
ਇਹ ਸਰਕਾਰੀ ਗਊਸ਼ਾਲਾ ਜੀ, ਸਫਾਈ ਨਾਮ ਦੀ ਕੋਈ ਚੀਜ਼ ਬਹੁਤੀ ਹੈ ਨਹੀਂ ਵਧੀਆ।
ਨਹੀਂ, ਸਫਾਈ ਤਾਂ ਇੱਥੇ ਦੇਖੋ ਜੀ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ, ਤੁਸੀਂ ਦੇਖਿਆ ਹੀ ਆ।
ਇਹ ਸਰਕਾਰੀ ਗਊਸ਼ਾਲਾ ਜੀ।
ਇਹ ਸਰਕਾਰੀ ਗਊਸ਼ਾਲਾ, ਇਹ ਕਾਰਪੋਰੇਸ਼ਨ ਦੇ ਅਧੀਨ ਆ, ਠੀਕ ਹੈ ਨਾ ਜੀ।
ਜੀ।
ਕਾਰਪੋਰੇਸ਼ਨ ਨੇ ਅੱਗੇ ਟੈਂਡਰ ਲਾ ਕੇ ਦਿੰਦੀ ਹੁੰਦੀ ਆ, ਔਰ ਮੇਰਾ ਖਿਆਲ ਹੈ ਕਿ ਚਾਰ ਪੰਜ ਸਾਲਾਂ ਤੋਂ ਜਦੋਂ ਦੀ ਪਿਛਲੀ ਸਰਕਾਰ ਆਈ ਆ, ਉਤੋਂ ਦੀ ਇਹਨਾਂ ਦੇ ਕੋਲ ਹੀ ਆ। ਕਾਂਗਰਸ ਸਰਕਾਰ ਸੀਗੇ, ਹਾਂਜੀ, ਉਸ ਤੋਂ ਬਾਅਦ ਟੈਂਡਰ ਨਹੀਂ ਲੱਗਾ ਜੀ।
ਤੇ ਉਹਦੇ ਬਾਅਦ ਟੈਂਡਰ ਵੀ ਨਹੀਂ ਲਾਇਆ ਗਿਆ ਟੈਂਡਰ।
ਫਸਟ ਟਾਈਮ ਟੈਂਡਰ ਲੱਗਾ ਸੀਗਾ, ਮੇਰਾ ਖਿਆਲ ਗਊ ਸੇਵਾ ਮਿਸ਼ਨ ਨੇ ਦਿੱਤਾ ਸੀਗਾ, ਤੇ ਉਦੋਂ ਇਹ ਚੇਅਰਮੈਨ ਨੇ ਸਾਹਿਬ ਨੇ ਲਈ ਹੋਈ ਆ।
ਠੀਕ ਹੈ,
ਤਾਂ ਤੁਸੀਂ ਮੰਗ ਕਰਦੇ ਹੋ ਕਿ ਟੈਂਡਰਿੰਗ ਜਿਹੜੀ ਦੁਬਾਰਾ ਹੋਵੇ ਤੇ ਤੁਹਾਨੂੰ ਵੀ ਸੇਵਾ ਦਾ ਮੌਕਾ ਮਿਲੇ?
ਅਸੀਂ ਤਾਂ ਸੇਵਾ ਕਰਦੇ ਹੀ ਆ ਜੀ, ਮੈਂ ਤਾਂ ਸਾਰੀਆਂ ਗਊਸ਼ਾਲਾਵਾਂ 'ਚ ਸੇਵਾ ਕਰਦਾ ਹੀ ਆ। ਮੈਂ ਆਪਣੀ ਫਲਾਈ ਵੀ ਜਾਈਦਾ, ਆਪਾਂ ਇੱਥੇ ਵੀ ਆਉਂਦੇ ਹੁੰਦੇ ਸੀ ਪਹਿਲਾਂ, ਫਿਰ ਇੱਥੇ ਇਹਨਾਂ ਨੇ ਆਪਣੇ ਬਾਹਰਲਿਆਂ ਦੀ ਇੰਟਰਫੇਰੈਂਸ ਥੋੜ੍ਹੀ ਬੰਦ ਕਰਤੀ ਸੀਗੀ, ਆਪ ਹੀ ਕਰਨ ਲੱਗ ਪਏ ਸੀਗੇ। ਪਰਵਾਹ ਸਾਹਿਬ ਦੇਖਦੇ ਆ ਮੇਰਾ ਖਿਆਲ ਇਹਨੂੰ, ਰਕੇਸ਼ ਪਰਵਾਹ ਜੀ।
ਠੀਕ ਹੈ ਜੀ।
ਤੇ ਆਪਾਂ ਫਿਰ ਮੁੜ ਕੇ ਇੱਧਰ ਘਟਾਈ ਆ, ਉਹਦੇ ਆਈ ਦਾ ਨਹੀਂ। ਬਾਕੀ ਸਾਨੂੰ ਇੱਧਰ ਵੀ ਸੇਵਾ ਦਾ ਮੌਕਾ ਦੇਣਗੇ, ਆਪਾਂ ਸੇਵਾ ਕਰਾਂਗੇ। ਪਰ ਮੈਂ ਅਡੋਪਟ ਕਰਨ 'ਚ ਜਾਂ ਲੈਣ 'ਚ ਇੰਡਸਟਰੀ ਨਹੀਂ ਆ, ਮੈਂ ਸੇਵਾ ਕਰਨ 'ਚ ਇੰਡਸਟਰੀ ਆ, ਜਿੱਦਾਂ ਕਿ ਮੈਂ ਸਾਰੀਆਂ ਗਊਸ਼ਾਲਾਵਾਂ 'ਚ ਕਰਦਾ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮੋਹਨ ਲਾਲ।
ਮੋਹਨ ਲਾਲ ਜੀ, ਅਹ ਕਿਹੜੀ ਗਊਸ਼ਾਲਾ 'ਚ ਖੜੇ ਹਾਂ ਆਪਾਂ
ਇਹ ਇੱਥੇ ਸਰਕਾਰੀ ਗਊਸ਼ਾਲਾ ਆ। ਇਹ ਚੋਅ ਦੇ ਕੰਢੇ ਤੇ। ਕਾਰਪੋਰੇਸ਼ਨ ਪਹਿਲਾਂ ਇਹਦਾ ਸੰਚਾਲਨ ਕਰਦੀ ਸੀ, ਹੁਣ ਸੁਸਾਇਟੀ ਕਰਦੀ ਆ ਇਸ ਗਊਸ਼ਾਲੇ 'ਚ ਸੰਚਾਲਨ।
ਤੇ ਕਿੱਦਾਂ ਦੇ ਇੱਥੇ ਤੁਹਾਨੂੰ ਹਾਲਾਤ ਲੱਗੇ ਆ ਕੇ ਦੇਖ ਕੇ ਤੁਸੀਂ?
ਹਾਲਾਤ ਅੱਜ ਸਾਨੂੰ ਤਾਂ ਨਹੀਂ ਸੀ ਪਤਾ, ਮੈਂ ਤਾਂ ਕਾਫੀ ਦੇਰ ਬਾਅਦ ਆਇਆ। ਮੈਨੂੰ ਵਿਜੇ ਕੁਮਾਰ ਜੀ ਨੇ ਕੋਈ ਫੋਨ ਕੀਤਾ ਰਾਤੀ ਵੀ, ਤੇ ਅੱਜ ਮੈਨੂੰ ਸੱਦਿਆ ਸੀ। ਮੈਨੂੰ ਕਹਿੰਦੇ ਆਓ ਤੁਹਾਨੂੰ ਦਿਖਾ ਲੈਣਾ ਆ। ਮੈਂ ਇੱਥੇ ਆਇਆ ਤਾਂ ਤੁਹਾਡੇ ਵੀ ਦਰਸ਼ਨ ਹੋ ਗਏ। ਤੇ ਇੱਥੇ ਆਈਸੀਯੂ ਦੇ ਵਿੱਚ ਹੀ ਮਤਲਬ ਨਾ ਛੇ ਛੇ ਇੰਚ ਗੋਹਾ ਜੰਮਿਆ ਆ।
ਤੇ ਜੇ ਆਈ ਸੀ ਯੂ ਦਾ ਇਹ ਹਾਲ ਹੈ ਤਾਂ ਬਾਕੀ ਕੀ ਹਾਲ ਹੋਊਗਾ? ਮੈਨੇਜਮੈਂਟ ਦੀ ਮੈਨੇਜਮੈਂਟ ਦੀ ਕੋਈ ਇਹ ਨਹੀਂ ਵੀ ਮੈਨੇਜਮੈਂਟ ਦੀ ਕਮੀ ਆ, ਹੋ ਸਕਦਾ ਇਹਨਾਂ ਕੋਲ ਲੇਬਰ ਘੱਟ ਹੋਵੇ ਜਾਂ ਠੰਡ, ਪਰ ਹਜੇ ਤਾਂ ਧੁੱਪ ਹੈ, ਜਿਸ ਵੇਲੇ ਬਰਸਾਤ ਪੈ ਗਈ ਫਿਰ ਤਾਂ ਹੋਰ ਜ਼ਿਆਦਾ ਬੁਰਾ ਹਾਲ ਹੋਣਾ, ਕਿਉਂਕਿ ਹਜੇ ਤਾਂ ਧੁੱਪ ਹੈ।
ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ?
ਸਰਕਾਰ ਨੂੰ ਤਾਂ ਇਹ ਚਾਹੀਦਾ ਵੀ ਬਾਈ ਵੀ ਜੇ ਇਹਦੀ ਕਪੈਸਿਟੀ ਪਤਾ ਲੱਗਾ ਵੀ ਸੌ ਡੇਢ ਸੌ ਇੱਕ ਸੌ ਚਾਲੀ ਜਾਂ ਡੇਢ ਸੌ ਗਾਂ ਦੀ ਕਪੈਸਿਟੀ ਆ, ਇੱਥੇ ਸਾਢੇ ਤਿੰਨ ਸੌ ਦੇ ਕਰੀਬ ਗਾਈਂ ਆ, ਤਾਂ ਜੇ ਆਪਾਂ ਇੰਨੀ ਗਾਂ ਦੀ ਕਪੈਸਿਟੀ ਨਹੀਂ ਤਾਂ ਆਪਾਂ ਇੱਥੇ ਰੱਖੀਆਂ ਕਾਹਦੇ ਲਈ?
ਕੀ ਅੱਜ ਮਹਿਸੂਸ ਕੀਤਾ ਤੁਸੀਂ ਇੱਥੇ ਆਏ ਹੋ, ਹਾਲਾਤ ਵੇਖਿਆ, ਇੱਕ ਗਊ ਦੀ ਅੱਖਾਂ ਵੀ ਕੱਢੀਆਂ ਕਾਂ,
ਆ ਅੱਖ ਮੈਂ ਆਪ ਵੀ ਦੇਖੀ, ਮੈਂ ਵੀ ਦੇਖੀ ਜੀ ਵੀ ਅੱਖ ਕੱਢੀ ਹੋਈ ਆ ਆਈ ਸੀ ਯੂ ਦੇ ਵਿੱਚ ਹੀ, ਉਹ ਲੰਮੇ ਪਈ ਆ, ਉਹ ਮਰਨ ਕਿਨਾਰੇ ਗਾਂ ਪਈ ਹੈ ਔਰ ਬਹੁਤ ਭੈੜਾ ਮਹਿਸੂਸ ਹੋ ਰਿਹਾ ਜੀ। ਔਰ ਜੇ ਗਊ ਮਾਤਾ ਦਾ ਇਹ ਹਾਲ ਹੈ ਤਾਂ ਇਹਦੇ ਨਾਲ ਤਾਂ ਜਿਹੜੀਆਂ ਬਾਹਰ ਘੁੰਮਦੀਆਂ ਉਹ ਸੁਰੱਖਿਅਤ ਹੋਣਗੀਆਂ ਮੇਰਾ ਖਿਆਲ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਤਾਂ ਇਹ ਚਾਹਾਂਗਾ, ਸਰਕਾਰ ਨੂੰ ਇਹ ਬੇਨਤੀ ਕਰੂੰਗਾ ਵੀ ਸਰਕਾਰ ਨੂੰ ਚਾਹੀਦਾ ਵੀ ਕੌਸੈਸ ਜਿਹੜਾ ਪੂਰੇ ਪੰਜਾਬ ਦੇ ਵਿੱਚੋਂ ਇਕੱਠੇ ਕਰਦੇ ਆ, ਜੇ ਇਕੱਠੇ ਕਰਦੇ ਆ ਤਾਂ ਇਹਦੇ 'ਤੇ ਲਾਓ ਕੁਛ। ਜੇ ਇੱਥੇ ਲਾਣਾ ਹੀ ਨਹੀਂ ਫਿਰ ਕਿਆ ਫਾਇਦਾ ਇਹਦਾ ਕੌਸੈਸ ਇਕੱਠੇ ਕਰਨ ਦਾ? ਇੱਥੇ ਲਾਓ, ਫਲਾਈ ਲਾਓ, ਜਿੱਥੇ ਤੁਹਾਡਾ ਦਿਲ ਕਰਦਾ ਉੱਥੇ ਲਾਓ। ਲਾ ਕੇ ਸਰਕਾਰ ਦੇ ਜਿਹੜੇ ਸਰਕਾਰੀ ਆਫੀਸਰ ਆ, ਤੰਤਰ ਹੈਗਾ ਸਰਕਾਰੀ ਤੰਤਰ, ਉਹਨਾਂ ਨੂੰ ਵੀ ਚਾਹੀਦਾ ਆ ਕੇ ਮਾੜਾ ਮੋਟਾ ਗੇੜਾ ਕੱਢਣ। ਉਹ ਤਾਂ ਮੇਰਾ ਖਿਆਲ ਸਰਕਾਰੀ ਤੰਤਰ ਤਾਂ ਆਉਂਦਾ ਹੀ ਨਹੀਂ, ਅਤੇ ਜੇ ਸਰਕਾਰ ਸਰਕਾਰੀ ਤੰਤਰ ਨਹੀਂ ਆਉਂਦਾ ਤਾਂ ਇਹ ਇਹ ਤਾਂ ਵਿਚਾਰੇ ਦੇਖੋ ਮਿਹਨਤ ਕਰਦੇ, ਸੇਵਾ ਕਰਦੇ। ਇਹ ਹੁਣ ਮੈਨੂੰ ਪਤਾ ਲੱਗਾ ਵੀ ਦਸ ਬਾਰਾਂ ਪੰਦਰਾਂ ਲੱਖ ਰੁਪਇਆ ਇਹ ਇਸ ਸੁਸਾਇਟੀ ਵਾਲਿਆਂ ਨੇ ਇਕੱਠੇ ਕਰਕੇ ਲਾਏ ਵੀ ਆ, ਪਰ ਜੇ ਪ੍ਰਾਈਵੇਟ ਬੰਦਾ ਪੰਦਰਾਂ ਲੱਖ ਲਾ ਸਕਦਾ ਤਾਂ ਸਰਕਾਰ ਕਿਉਂ ਨਹੀਂ ਲਾ ਸਕਦੀ? ਸਰਕਾਰ ਨੂੰ ਚਾਹੀਦਾ ਦਸ ਵੀਹ ਪੰਜਾਹ ਲੱਖ ਰੁਪਈਆ ਲਾਉਣ। ਜੇ ਕੋਈ ਚਾਰ ਪੰਜ ਕਨਾਲਾਂ ਕਹਿੰਦੇ ਨਾਲ ਹੋਰ ਹੈਗੀ ਆ ਉਹ ਜਗ੍ਹਾ, ਜੇ ਇੱਥੇ ਸਾਢੇ ਤਿੰਨ ਸੌ ਹੀ ਗਾਈਂ ਰੱਖਣੀ ਆ, ਫਿਰ ਹੋਰ ਜਗ੍ਹਾ ਨੂੰ ਨਾਲ ਮਿਲਾ ਕੇ ਇਹਨਾਂ ਦੀ ਇਹਨਾਂ ਦੀ ਸਹਾਇਤਾ ਕਰਨ।
ਠੀਕ ਹੈ
ਸਰਕਾਰ ਤਾਂ ਕਰਦੀ ਨਹੀਂ।
ਸਾਹਿਬ।
ਕੁੜੀਆਂ ਨੇ।
ਇਹ ਕਿਆ ਨਾਮ ਹੈ ਸਰ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਵਿਜੇ ਜੀ, ਮੈਂ ਹੁਸ਼ਿਆਰਪੁਰ ਦਾ ਲੋਕਲ ਹੈ।
ਵਿਜੇ ਕੁਮਾਰ ਜੀ, ਤੁਹਾਡੇ ਵੱਲੋਂ ਕੰਪਲੇਂਟਾਂ ਪਾਈਆਂ ਗਈਆਂ ਉੱਪਰ ਹਾਈ ਅਥਾਰਟੀ ਨੂੰ ਸਰਕਾਰੀ ਗਊਸ਼ਾਲਾ ਦੇ ਹਾਲਾਤਾਂ ਨੂੰ ਲੈ ਕੇ, ਕੀ ਪੂਰਾ ਮੈਟਰ ਹੈ ਜੀ?
ਮੈਟਰ ਇਹ ਹੈ ਜੀ, ਮੈਂ ਕਾਫੀ ਦਿਨਾਂ ਤੋਂ ਇੱਥੇ ਆ ਰਿਹਾ ਤੇ ਹਾਲਾਤ ਇੱਥੇ ਬਹੁਤ ਖਰਾਬ ਹੈ। ਸਾਫ਼ ਸਫਾਈ ਨਾ ਹੋਣ ਕਰਕੇ ਠੰਡ ਇੰਨੀ ਪੈ ਰਹੀ ਹੈ ਤੇ ਗਾਵਾਂ ਨੀਚੇ ਹੀ ਬਹਿੰਦੀਆਂ ਗੋਬਰ ਦੇ ਉੱਪਰ, ਪਾਣੀ ਦੇ ਉੱਪਰ, ਤੇ ਉਹਦੇ ਕਰਕੇ ਬਿਮਾਰ ਹੁੰਦੀਆਂ, ਆਈ ਸੀ ਯੂ ਚੱਲ ਜਾਂਦੀਆਂ। ਇਸ ਹਫਤੇ 'ਚ ਹੀ ਤਿੰਨ ਗਾਵਾਂ ਥੱਲੇ ਬੈਠੀਆਂ ਤੇ ਉਹ ਦੇਖਿਆ ਨਹੀਂ ਜਾ ਰਿਹਾ ਸੀ। ਤੇ ਫਿਰ ਮੈਂ ਸਾਰਿਆਂ ਨਾਲ ਗੱਲ ਕੀਤੀ ਕਿ ਗਊਸ਼ਾਲਾ ਦੀ ਹੈਲਪ ਕੀਤੀ ਜਾਵੇ ਕੁਛ ਹੈ, ਤੇ ਉਹ ਮੈਟਰ ਥੋੜ੍ਹਾ ਉਛਲ ਕੇ ਆ ਗਿਆ ਸਾਹਮਣੇ, ਹੈ ਨਾ। ਤੇ ਬਾਕੀ ਤੁਸੀਂ ਹਾਲਾਤ ਦੇਖ ਹੀ ਲਏ ਇੱਥੇ ਕੀ ਹੈਗੇ ਕੀ ਨਹੀਂ, ਉਹ ਦੱਸਣ ਦੀ ਲੋੜ ਨਹੀਂ।
ਕਿੱਦਾਂ ਦਾ ਤੁਸੀਂ ਅੱਜ ਵੀ ਆਏ ਹੋ, ਅਸੀਂ ਵੀ ਤੁਹਾਡੇ ਨਾਲ ਆਏ ਹੋ, ਕੋਈ ਬਹੁਤੇ ਵਧੀਆ ਹਾਲਾਤ ਨਹੀਂ ਹੈਗੇ। ਕਿਹੋ ਜਿਹਾ ਤੁਹਾਨੂੰ ਫਿਰ ਇੱਥੇ ਆ ਕੇ ਫੀਲ ਹੋ ਰਿਹਾ, ਕੀ ਕੀ ਕਮੀਆਂ ਨਜ਼ਰ ਆ ਰਹੀਆਂ?
ਹਾਂਜੀ, ਕਮੀਆਂ ਇਹ ਹੈ ਕਿ ਸਟਾਫ ਦੀ ਕਮੀ ਤਾਂ ਦਿਖ ਹੀ ਰਹੀ ਹੈ ਨਾ, ਕਿ ਲੋਡ ਜ਼ਿਆਦਾ ਹੈ। ਸਟਾਫ ਤਾਂ ਹਰ ਵੇਲੇ ਕੰਮ ਕਰਦਾ ਰਹਿੰਦਾ, ਮੇਰੇ ਸਾਹਮਣੇ ਵੀ ਲੱਗੇ ਰਹਿੰਦੇ, ਬਟ ਸਾਫ਼ ਸਫਾਈ ਨਾ ਹੋਣ ਕਰਕੇ ਗਾਵਾਂ ਬਿਮਾਰ ਹੋ ਰਹੀਆਂ ਔਰ ਡਾਕਟਰ ਤਾਂ ਮੈਂ ਕਦੀ ਵਿਜ਼ਿਟ ਕਰਦੇ ਦੇਖਿਆ ਨਹੀਂ ਇੱਥੇ।
ਤੁਸੀਂ ਕਿ ਤੁਸੀਂ ਦਿਖਾ ਰਹੇ ਸੀ ਆਪਣੇ ਫੋਨ ਦੇ ਵਿੱਚ ਵੀਡੀਓਜ਼ ਕਿ ਅਹ, ਗਾਂ ਦੀਆਂ ਅੱਖਾਂ ਵੀ ਨਿਕਲੀਆਂ ਹੋਈਆਂ ਨੇ, ਉਹ ਕੀ ਹੈ ਮੈਟਰ?
ਉਹ ਮੇਰੇ ਸਾਹਮਣੇ ਦੀ ਗੱਲਾਂ ਜੀ, ਜਿਸਲੇ ਗਾਂ ਬਿਮਾਰ ਹੋ ਜਾਂਦੀ, ਨੀਚੇ ਪੈ ਜਾਂਦੀ ਹੈ ਤੇ ਸਿਰ ਨਹੀਂ ਚੱਕਦੀ, ਉਸ ਤੋਂ ਬਾਅਦ ਉਹਨੂੰ ਆਪਣੇ ਹਾਲ 'ਤੇ ਛੱਡ ਦਿੰਦੇ ਆ।
ਮੇਨ ਮੈਨੂੰ ਜਿੱਕ- ਜਿੱਥੋਂ ਦਿੱਕਤ ਹੋਈ ਹੈ ਤੇ ਪੱਠੇ ਵੀ ਮੈਂ ਦਸ ਪੰਦਰਾਂ ਦਿਨ ਤੋਂ ਜਿਹੜੀਆਂ ਬਿਮਾਰ ਗਾਵਾਂ ਲੇਟ ਜਾਂਦੀਆਂ, ਉਹਨਾਂ ਨੂੰ ਪਾ ਰਿਹਾ। ਤੇ ਉਹ ਕੀ ਹੁੰਦਾ, ਜਿਸ ਲਈ ਦਰਵਾਜ਼ਾ ਖੁੱਲ੍ਹਾ ਰਹਿ ਜਾਂਦਾ, ਗਾਂ ਸਿਰ ਨਹੀਂ ਹਿਲਾ ਪਾਉਂਦੀ, ਕਾਂ ਆ ਕੇ ਅੱਖ ਕੱਢ ਦਿੰਦੇ। ਮੈਂ ਹੁਣ ਉਹਨਾਂ ਦੀਆਂ ਅੱਖਾਂ ਢੱਕ ਕੇ ਜਾਂਦਾ ਤੇ ਨਾ ਕਰਦੇ ਕਰਦੇ ਵੀ ਦੋ ਗਾਵਾਂ ਦੀਆਂ ਅੱਖਾਂ ਨਿਕਲ ਚੁੱਕੀਆਂ ਨੇ।
ਠੀਕ, ਕੀ ਮੰਗ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਸਰਕਾਰ?
ਔਰ ਔਰ ਜਿੰਦੀਆਂ ਅੱਖਾਂ ਦੀ ਗਾਵਾਂ ਅ, ਗਾਵਾਂ ਦੀਆਂ ਅੱਖਾਂ ਨਿਕਲੀਆਂ, ਕੋਈ ਮਰਿਆਂ ਦੇ ਨਹੀਂ।
ਕੀ ਸਰਕਾਰ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹੋ, ਅਪੀਲ ਕਰਨਾ?
ਪ੍ਰਸ਼ਾਸਨ ਨੂੰ ਚਾਹੁੰਦਾ ਕਿ ਮੈਨੇਜਮੈਂਟ ਨੂੰ ਚਾਹੁੰਦਾ ਕਿ ਥੋੜ੍ਹਾ ਧਿਆਨ ਦੇਣ, ਸਫਾਈ ਵੱਲ ਧਿਆਨ ਦੇਣ, ਕਿਉਂਕਿ ਠੰਡ ਲਈ ਮੈਨੂੰ ਨਹੀਂ ਦਿਖਦਾ ਕੋਈ ਕਵਰੇਜ ਹੈਗੀ ਇੱਥੇ, ਨਾ ਇੱਥੇ ਕੋਈ ਸ਼ੈੱਡ ਹੈ। ਮਤਲਬ ਉਹਨਾਂ ਨੂੰ ਬਾਕੀ ਵੀ ਤੁਸੀਂ ਗਊਸ਼ਾਲਾ 'ਚ ਵਿਜ਼ਿਟ ਕਰੋਗੇ, ਤੁਹਾਨੂੰ ਜ਼ਮੀਨ ਅਸਮਾਨ ਦਾ ਫਰਕ ਦਿਖੂਗਾ ਸਾਫ਼ ਸਫਾਈ ਔਰ ਉਹਨਾਂ ਦੀ ਅ, ਠੰਡ ਤੋਂ ਬਚਾਅ ਲਈ। ਤੇ ਤੁਸੀਂ ਹੁਣ ਇੱਥੇ ਹੀ ਜਿਹੜੀਆਂ ਦੁੱਧ ਦੇਣ ਵਾਲੀਆਂ ਗਾਵਾਂ, ਉੱਥੇ ਤੁਸੀਂ ਵਿਜ਼ਿਟ ਕਰੋ ਔਰ ਇਹਨਾਂ ਵੱਲ ਦੇਖੋ ਤੇ ਤੁਹਾਨੂੰ ਜ਼ਮੀਨ ਅਸਮਾਨ ਦਾ ਇੱਥੇ ਫਰਕ ਦਿਖ ਜਾਊਗਾ। ਉੱਦਾਂ ਦੀ ਕੇਅਰ ਹੋਣੀ ਚਾਹੀਦੀ ਜਿੱਦਾਂ ਦੀ ਦੁੱਧ ਦੇਣ ਵਾਲੀ ਗਾਵਾਂ ਦੀ।
ਹਰਮੇਸ਼ ਲਾਲ ਜੀ।
ਰਮੇਸ਼ ਲਾਲ ਜੀ, ਕੀ ਤੁਹਾਡੀ ਡਿਊਟੀ ਹੈ ਇੱਥੇ?
ਮੈਂ ਮੈਨੇਜਰ ਹਾਂ ਜੀ ਨਿਗਮ ਦੀ ਗਊਸ਼ਾਲਾ ਦਾ।
ਜੀ ਰਮੇਸ਼ ਲਾਲ ਜੀ, ਆ ਗਊਸ਼ਾਲਾ ਦਾ ਅੱਜ ਦੌਰਾ ਕੀਤਾ, ਦੇਖਿਆ ਤਾਂ ਕੋਈ ਹਾਲਾਤ ਬਹੁਤੇ ਵਧੀਆ ਨਹੀਂ ਹੈ। ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ ਇੱਥੇ?
ਜਿਹੜੇ ਹਾਲਾਤ ਤੁਹਾਨੂੰ ਨਹੀਂ ਵਧੀਆ ਲੱਗੇ, ਉਹਦੇ ਮੈਨੂੰ ਦਿਖਾ ਲਿਆ ਜਾਵੇ ਜੀ ਵੀ ਕਿਹੜੇ ਹਾਲਾਤ ਮਾੜੇ ਆ, ਦੱਸੋ।
ਜੀ। ਜਿੱਦਾਂ ਆਈ ਸੀ ਯੂ ਦੇ ਵਿੱਚ ਆ ਕਾਫੀ ਛੇ ਛੇ ਇੰਚ, ਅੱਠ ਅੱਠ ਇੰਚ ਜਿਹੜਾ ਉੱਥੇ ਗੋਹਾ ਜੰਮਿਆ ਹੋਇਆ ਜੀ, ਜਾਂ ਹੋਰ ਵੀ ਤੁਹਾਡੇ ਪਿੱਛੇ ਵੀ ਹੈ ਜਿਹੜੇ ਇੱਥੇ ਸਫਾਈ ਨਹੀਂ ਹੈਗੀ ਬਹੁਤੀ, ਇਹਦਾ ਕੀ ਕਾਰਨ ਹੈ ਜੀ?
ਇਹ ਦੇਖੋ, ਜਿਹੜੀ ਤੁਸੀਂ ਸਫਾਈ ਦੱਸਦੇ ਆ, ਇਹ ਪਰਸੋਂ ਹੋ ਕੇ ਹਟੀ ਆ, ਇਹ ਤੁਹਾਡੇ ਸਾਹਮਣੇ ਅੱਜ ਹੋ ਗਈ ਆ।
ਜੀ। ਜੀ।
ਉਹ ਜਨਾਨੀਆਂ ਕਰ ਰਹੀਆਂ ਅੱਜ ਸੇਵਾ, ਕੱਲ੍ਹ ਨੂੰ ਆ ਕੇ ਇਹ ਮੁੜ ਕੇ ਫੇਰ ਚੈੱਕ ਕਰ ਲਿਓ, ਉਨਾ ਹੀ ਫੇਰ ਹੋ ਜਾਣਾ ਆ।
ਜੀ।
ਜਦੋਂ ਓਪਨ ਗਊਆਂ ਘੁੰਮਦੀਆਂ ਨਾ ਜੀ, ਉਹ ਨਹੀਂ ਜਿਹੜਾ ਗਊਆ ਗੋਹਾ ਕਰਦੀਆਂ, ਉਹ ਛੇਤੜ ਦਿੰਦੀਆਂ ਆ, ਉਹ ਦੁਬਾਰਾ ਉਨਾ ਹੀ ਹੋ ਜਾਂਦਾ।
ਜੀ।
ਇਹ ਪਰਸੋਂ ਸਫਾਈ ਹੋ ਗਈ ਹਟੀ ਆ, ਆਹ ਹੁਣ ਹੋ ਗਈ ਹਟੀ ਆ ਤੁਹਾਡੇ ਸਾਹਮਣੇ, ਇਹ ਹੁੰਦੀ ਪਈ ਆ।
ਜੀ।
ਇਹ ਕੱਲ੍ਹ ਨੂੰ ਇੱਦਾਂ ਦਾ ਨਹੀਂ ਮਿਲਣਾ ਤੁਹਾਨੂੰ ਇਹ। ਇਸ ਕਰਕੇ ਜਿਹੜਾ ਗੋਬਰ ਇੱਕ ਜਗ੍ਹਾ ਹੁੰਦਾ ਇਕੱਠਾ, ਉਹ 'ਚ ਛੇਤੜਦੀਆਂ ਗਾਈਆਂ ਤਾਂ ਥੋੜ੍ਹੀ ਜਿਹੀ ਪ੍ਰੋਬਲਮ ਆਣੀ ਹੀ ਆਣੀ ਆ ਜੀ। ਰੂਟੀਨ ਚ ਚੁਕਾ ਲਓ ਚਾਹੇ ਤਾਂ ਇੱਕ ਲੇਬਰ ਜਿਹੜੀ ਆ, ਇਹ ਚਾਲੀ ਰੁਪਏ ਪਰ ਹੈਡ ਦਿੰਦੀ ਆ ਸਾਨੂੰ ਆਪਣੀ ਕਮੇਟੀ ਜਿਹੜੀ ਆ।
ਜੀ। ਅੱਛਾ ਜੀ।
ਤੁਸੀਂ ਉਹਦੇ ਵਿੱਚ ਦੇਖ ਲਓ ਬਈ, ਇਹਦੇ ਵਿੱਚ ਘੱਟੋ ਘੱਟ ਚਾਰ ਲੱਖ ਤੋਂ ਉੱਪਰ ਦਾ ਇਹਦੇ ਚਾਰਾ ਹੀ ਆ ਜਾਂਦਾ ਮਹੀਨੇ ਦਾ।
ਅੱਛਾ ਜੀ।
ਲੱਖ ਡੇਢ ਇੱਕ ਲੱਖ ਪੱਚੀ ਤੀਹ ਹਜ਼ਾਰ ਰੁਪਇਆ ਇਹਨਾਂ ਦੀ ਸੇਵਾ ਜਿਹੜੀ ਆ ਵਰਕਰ ਲੱਗਾ ਇਹ ਲੈਂਦਾ ਜੀ।
ਓਕੇ।
ਪੰਜ ਸਾਢੇ ਪੰਜ ਲੱਖ ਰੁਪਇਆ ਇਹ ਖਰਚਾ ਹੋ ਗਿਆ, ਬਾਕੀ ਡਾਕਟਰੀ ਦਾ ਲਾ ਲਓ, ਦਵਾਈਆਂ ਦਾ ਲਾ ਲਓ, ਲੋਕ ਸੇਵਾ ਵੀ ਕਰਕੇ ਜਾਂਦੇ ਆ ਉਹਦਾ ਵੀ ਲਾ ਲਓ, ਪੰਜ ਛੇ ਲੱਖ ਦੀ ਸੇਵਾ ਇਸ ਗਊਆਂ ਨੂੰ ਚਾਹੀਦੀ ਆ ਜੀ।
ਜੀ।
ਤਾਂ ਫੇਰ ਇਹਨਾਂ ਚੱਲ ਸਾਡੇ ਕੋਲ ਤਾਂ ਇਸ ਤਰ੍ਹਾਂ ਤਿੰਨ ਸੌ ਸੱਠ ਸੱਤਰ ਦੇ ਕਰੀਬ ਆ ਜੀ।
ਠੀਕ ਹੈ ਜੀ। ਤੇ ਆਪਣੇ ਕੋਲ ਹੈਗਾ ਕਿੰਨਾ ਇੱਥੇ ਟੋਟਲ ਗਊ ਧਨ ਜੀ? ਤੇ ਕਪੈਸਿਟੀ ਕਿੰਨੀ ਹੈ ਜੀ ਇੱਥੇ?
ਸਾਢੇ ਤਿੰਨ ਸੌ ਦੀ।
ਕਪੈਸਿਟੀ ਸਾਢੇ ਤਿੰਨ ਸੌ ਦੀ ਹੈ ਜੀ।
ਸਾਢੇ ਤਿੰਨ ਸੌ ਦੀ।
ਤੇ ਇੱਕ ਆਪਾਂ ਦੇਖਿਆ ਗਿਆ ਗਊਆਂ ਦੀਆਂ ਜਿਹੜੀਆਂ ਇੱਕ ਗਊ ਦੀ ਅੱਖਾਂ ਅੱਖ ਵੀ ਨਿਕਲੀ ਹੋਈ ਹੈ ਜੀ, ਤੇ ਉਹ ਕੀ ਕਾਰਨ ਹੋਇਆ ਜੀ?
ਦੇਖੋ, ਕਈ ਵਾਰੀ ਜਿੱਦਾਂ ਇਹ ਸ਼ੈੱਡ ਖੁੱਲ੍ਹ ਜਾਂਦਾ ਨਾ ਜਾਂ ਓਪਨ ਚੱਲਦਾ, ਇਹ ਕੰਮ ਚੱਲਦਾ ਪਿਆ ਸੀ ਤੇ ਇਹਨੂੰ ਆਪਾਂ ਹੁਣ ਬੰਦ ਨਹੀਂ ਕਰ ਸਕੇ ਕਿਉਂਕਿ ਹੈ ਤਾਂ ਵੈਸੇ ਡੈੱਡ ਡੈੱਡ ਹੋਣ ਦੇ ਕਿਨਾਰੇ ਹੀ ਆ।
ਜੀ। ਜੀ। ਜੀ।
ਕਈ ਵਾਰੀ ਕਾਂ ਵੀ ਵੜ ਜਾਂਦੇ ਆ ਜੀ।
ਜੀ।
ਉਹ ਜਾਲੀ ਦਾ ਪ੍ਰਬੰਧ ਕੀਤਾ ਆ, ਪਰ ਕੱਲ੍ਹ ਦੀ ਜਾਂ ਜਾਂ ਖੁੱਲੀਆਂ ਬਣ ਕਰਕੇ, ਉਹ ਜਾਲੀ ਖੁੱਲ੍ਹੀ ਹੋਣ ਕਰਕੇ ਕੋਈ ਹੋ ਸਕਦਾ ਕਾਂ ਵੀ ਚੱਲ ਗਿਆ ਹੋਵੇ।
ਜੀ। ਅੱਛਾ
ਹੈ ਤਾਂ ਗਾਂ ਜਿਹੜੀ ਬਿਮਾਰ ਹੀ ਹੋਈ ਆ ਉਹ।
ਅੱਛਾ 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 ਜੀ।
ਮੈਂ ਕੱਲ੍ਹ ਵੀ ਇੱਕ ਵੀਡੀਓ ਪਾਈ ਸੀ ਤੁਹਾਡੇ ਸਾਹਮਣੇ, ਸਾਡੇ ਵਰਕਰ ਕਿੱਦਾਂ ਉਸ ਗਾਂ ਨੂੰ ਵਿਚਾਰੀ ਨੂੰ ਚੱਕ ਕੇ ਅੰਦਰ ਲਿਆ ਕੇ ਇਹਨੂੰ ਸ਼ੈੱਡ 'ਚ ਕਰ ਰਹੇ ਆ। ਦੇਖੋ, ਇਹਨੇ ਪੰਜ ਸੱਤ ਬੰਦਿਆਂ ਨਾਲ ਤਾਂ ਚਾਰ ਸੌ, ਸਾਢੇ ਤਿੰਨ ਸੌ, ਚਾਰ ਸੌ ਗਾਂ ਨੂੰ ਸੰਭਾਲਣਾ ਬੜਾ ਔਖਾ ਹੈ।
ਇੱਥੇ ਲੇਬਰ ਕਿੰਨੀ ਹੈ ਜੀ ਆਪਣੇ ਕੋਲ?
ਸਾਡੇ ਕੋਲ ਹੈ ਨਾ ਜੀ ਅੱਠ ਦਸ ਕੁ ਬੰਦੇ ਆ ਜੀ,
ਠੀਕ ਆ, ਵਿੱਚ ਹੀ ਸਫਾਈ ਵਾਲੇ ਤਾਂ ਵਿੱਚ ਹੀ ਸਾਰੇ ਇਹਨਾਂ ਦੇ।
ਵਿੱਚੇ ਚਾਰੇ ਵਾਲੇ, ਵਿੱਚੇ ਸਫਾਈ ਵਾਲੇ।
ਠੀਕ ਹੈ ਜੀ।